ਦੇਖੋ, ਘਰ ਦੇ ਵਿੱਚ ਜੋ ਵੀ ਚੀਜ਼ ਹੁੰਦੀ ਹੈ, ਈਵਨ ਅਸੀਂ ਸਟਾਰਟ ਤਾਂ ਕੀਤਾ ਸੀ ਸਿਰਫ ਕੱਪੜੇ ਦੇ ਨਾਲ ਔਰ ਜੁੱਤਿਆਂ ਦੇ ਨਾਲ। ਅੱਜ ਸਾਡੇ ਕੋਲ ਫਰਨੀਚਰ, ਸੋਫਾ, ਡਾਈਨਿੰਗ ਟੇਬਲਸ, ਇਹ ਵੀ ਚੀਜ਼ਾਂ ਆਉਂਦੀਆਂ, ਇਲੈਕਟ੍ਰੀਕਲਸ ਬਹੁਤ ਆਉਂਦੇ ਹੈ, ਲੈਪਟਾਪਸ, ਮੋਬਾਈਲਸ।
ਸਾਡਾ ਤਾਂ ਵੈਸੇ ਮੋਟਿਵ ਇਹੀ ਹੁੰਦਾ ਕਿ ਜਿਹੜਾ ਤੁਸੀਂ ਘਰ ਦੇ ਵਿੱਚ ਨਹੀਂ ਵਰਤੋਂ 'ਚ ਸਮਾਨ ਲਿਆਂਦੇ, ਤੁਸੀਂ ਸਾਨੂੰ ਉਹ ਦਿਓ। ਪਰ ਲੋਕਾਂ ਦਾ ਪਿਆਰ ਆ ਜਾਂ ਦਾਨ ਕਰਨ ਦੀ ਭਾਵਨਾ ਪੰਜਾਬੀਆਂ 'ਚ ਬਹੁਤ ਆ ਕਿ ਲੋਕ ਨਵੀਆਂ ਚੀਜ਼ਾਂ ਦਾਨ ਕਰ ਰਹੇ।
ਗਰੋਸਰੀ ਸਾਰੀ ਨਵੀਂ ਹੈ, ਸ਼ੂਜ਼ ਦਾ ਕਾਫੀ ਬੰਡਲ ਨਵੇਂ ਆਏ ਹੋਏ ਹੈ, ਕੱਪੜੇ ਵੀ ਨਵੇਂ ਆਉਂਦੇ ਹੈ, ਲੇਕਿਨ ਜ਼ਿਆਦਾਤਰ ਮਟੀਰੀਅਲ, ਮੈਜੋਰਿਟੀ ਜਿਹੜਾ ਉਹ ਯੂਜ਼ ਮਟੀਰੀਅਲ ਆਉਂਦਾ ਸਾਡਾ।
ਸਿੱਧੇ ਗਰੀਬ ਦੀ ਮਦਦ ਕਰੋ। ਗੁਰਬਾਣੀ 'ਚ ਵੀ ਲਿਖਿਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਿੱਧਾ ਦਾਨ ਕਰੋ, ਚਾਹੇ ਪੁਰਾਣੀ ਚੀਜ਼ ਆ, ਲੇਕਿਨ ਕਿਸੇ ਗਰੀਬ ਨੂੰ ਦੇ ਦਿਓ। ਹਾਂ, ਜਿਹੜੇ ਚੌਂਕਾਂ 'ਚ ਖੜ੍ਹ ਕੇ ਭੀਖ ਮੰਗਦੇ ਆ, ਕੰਮ ਕਰਨ ਜੋਗੇ ਆ, ਉਹਨਾਂ ਨੂੰ ਡੋਨੇਟ ਕਰਨਾ ਬੰਦ ਕਰ ਦਿਓ।
ਸੋ ਅੱਜ ਲੁਧਿਆਣਾ ਦੇ ਇੰਡੋਰ ਸਟੇਡੀਅਮ ਦੇ ਵਿੱਚ Daan Utsav ਮਨਾਇਆ ਜਾ ਰਿਹਾ ਹੈ। ਸੋ ਦੱਸਦੀਏ ਕਿ Daan Utsav ਇੱਕ ਬਹੁਤ ਹੀ ਵਿਸ਼ੇਸ਼ ਉਤਸਵ ਹੈ। ਸੋ ਇਸ ਬਾਰੇ ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਦੀਵਾਨ ਸਾਹਿਬ। ਸੋ ਗੱਲਬਾਤ ਕਰਦੇ ਹਾਂ। ਸਰ, Daan Utsav ਇੱਕ ਕਹਿ ਸਕਦੇ ਹਾਂ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਉਤਸਵ ਹੈ ਔਰ ਬਹੁਤ ਚੰਗੇ ਪੱਧਰ ਦੇ ਉੱਤੇ ਅੱਜ ਲੁਧਿਆਣੇ ਦੇ ਇੰਡੋਰ ਸਟੇਡੀਅਮ ਦੇ ਵਿੱਚ ਮਨਾਇਆ ਜਾ ਰਿਹਾ। ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਵੈਸੇ ਤਾਂ ਹੁਣ ਅਸੀਂ Punjab ਦੇ ਬਾਕੀ ਸ਼ਹਿਰਾਂ 'ਚ ਵੀ ਇਹਨੂੰ ਸੈਲੀਬ੍ਰੇਟ ਕਰ ਰਹੇ ਹਾਂ, ਬਟ Ludhiana ਕਿਉਂਕਿ ਮੇਨ ਸਾਡੀ ਸਿਟੀ ਹੈ, ਸੋ ਮੈਕਸਿਮਮ ਫੋਕਸ ਸਾਡਾ ਇਹਦੇ ਤੇ ਰਹਿੰਦਾ ਹੈਗਾ। ਚੌਥਾ ਸਾਲ ਹੈ ਜਿਹਦੇ 'ਚ ਅੱਜ ਸਾਡੇ ਨਾਲ ਤਕਰੀਬਨ 26 ਸਕੂਲਸ ਔਰ ਕਾਲਜਸ ਜੁੜ ਗਏ ਹੈ, ਦੋ ਕਲੱਬਸ ਹੈਗੇ ਹੈ, ਇੰਡਸਟਰੀ ਐਸੋਸੀਏਸ਼ਨਸ ਹੈ, 34 ਦੇ ਕਰੀਬ ਕਲੈਕਸ਼ਨ ਸੈਂਟਰਸ ਹੈ। ਸੋ ਮਟੀਰੀਅਲ ਸਾਡੇ ਕੋਲ ਇੰਨਾ ਕੁ ਆ ਜਾਂਦਾ ਕਿ ਅਸੀਂ ਆਪਣੇ ਐਨਜੀਓਜ਼ ਦੀ ਜਿੰਨੇ ਪਾਰਟਨਰਸ ਹੈ, ਉਹਨਾਂ ਦੀਆਂ ਰਿਕੁਆਇਰਮੈਂਟਸ ਵੀ ਪੂਰੀਆਂ ਕਰ ਲੈਂਦੇ ਹਾਂ ਤੇ ਪੂਰਾ ਸਾਲ ਜਿਹੜੇ ਸਾਡੇ ਥ੍ਰਿਫਟ ਸਟੋਰ ਦੇ ਕੈਂਪਸ ਹੈ, ਉਹ ਵੀ ਚੱਲਦੇ ਰਹਿੰਦੇ ਹੈਗੇ ਆ। ਔਰ ਅੱਜ ਅਸੀਂ ਖਾਸ ਤੌਰ ਤੇ ਅਸੀਂ ਕੁਝ ਐਸੀਆਂ ਪਿਛਲੇ ਸਾਲ ਦੇ ਕੰਮ ਲੈ ਕੇ ਆਏ ਹਾਂ ਕਿ ਅਸੀਂ ਇਹ ਮਟੀਰੀਅਲ ਨੂੰ ਯੂਜ਼ ਕਿਵੇਂ ਕਰਦੇ ਹਾਂ। That is very important ਕਿ ਤੁਹਾਡਾ ਦਿੱਤਾ ਹੋਇਆ ਦਾਨ ਜਿਹੜਾ ਹੈ, ਉਹ ਯੂਜ਼ ਕੌਣ ਕਰ ਰਿਹਾ ਔਰ ਕਿੱਥੇ ਕਰ ਰਿਹਾ। ਅੱਜ ਅਸੀਂ ਉਹ ਸ਼ੇਅਰ ਕਰਨ ਲਈ ਬੱਚਿਆਂ ਨੂੰ ਬੁਲਾਇਆ ਇੱਥੇ।
ਓਕੇ ਸਰ, ਕਿਹੜੀ ਕਿਹੜੀ ਚੀਜ਼ ਹੈ, ਕਿੰਨੀ ਕੁ, ਕਹਿ ਸਕਦੇ ਹਾਂ ਕਿ ਵੱਖ-ਵੱਖ ਚੀਜ਼ਾਂ ਨੇ?
ਦੇਖੋ, ਘਰ ਦੇ ਵਿੱਚ ਜੋ ਵੀ ਚੀਜ਼ ਹੁੰਦੀ ਹੈ, ਈਵਨ ਅਸੀਂ ਸਟਾਰਟ ਤਾਂ ਕੀਤਾ ਸੀ ਸਿਰਫ ਕੱਪੜੇ ਦੇ ਨਾਲ ਔਰ ਜੁੱਤਿਆਂ ਦੇ ਨਾਲ। ਅੱਜ ਸਾਡੇ ਕੋਲ ਫਰਨੀਚਰ, ਸੋਫਾ, ਡਾਈਨਿੰਗ ਟੇਬਲਸ, ਇਹ ਵੀ ਚੀਜ਼ਾਂ ਆਉਂਦੀਆਂ, ਇਲੈਕਟ੍ਰੀਕਲਸ ਬਹੁਤ ਆਉਂਦੇ ਹੈ, laptops, mobiles, games, toys, stationery। ਹੁਣ ਨਵਾਂ ਸਮਾਨ ਬਹੁਤ ਆਉਣ ਲੱਗ ਗਿਆ ਸਾਡੇ ਕੋਲ, ਨਵੇਂ ਕੱਪੜੇ ਆ ਜਾਂਦੇ ਹੈ, ਮੈਡੀਸਿਨਸ ਬਹੁਤ ਆਈਆਂ ਐਤਕੀ, ਗਰੋਸਰੀ ਬਹੁਤ ਆਈ ਹੈ ਸਾਡੇ ਕੋਲ। ਸੋ ਹਰ ਤਰੀਕੇ ਦੀ ਆਈਟਮ ਜਿਹੜੀ ਹੈ, ਉਹ ਲੋਕੀ ਡੋਨੇਟ ਕਰਦੇ ਆ, ਜਿਹੜੀ ਵੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਕੰਮ ਦੀ ਨਹੀਂ ਹੈ, ਬਟ ਹੋਰ ਕਿਸੇ ਬੰਦੇ ਦੇ ਕੰਮ ਦੀ ਹੋ ਸਕਦੀ ਹੈ। ਸੋ ਸਾਡਾ ਕੰਮ ਹੈ ਉਹ ਆਈਟਮਸ ਨੂੰ ਇਕੱਠਾ ਕਰਨਾ, ਸੈਗਰੀਗੇਟ ਕਰਨਾ ਔਰ ਫਿਰ ਉਸ ਤੋਂ ਬਾਅਦ ਸਹੀ ਜਗ੍ਹਾ ਤੇ ਪਹੁੰਚਾਉਣਾ।
ਦਾਨੀ ਸੱਜਣ ਕਿੰਨਾ ਕੁ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ?
ਹਰ ਸਾਲ ਇੰਪਰੂਵਮੈਂਟ ਹੁੰਦੀ ਜਾ ਰਹੀ ਹੈ ਜੀ। ਐਤਕੀ Daan Utsav ਰੈਦਰ ਮਹੀਨਾ ਪਹਿਲਾਂ ਸਟਾਰਟ ਹੋ ਗਿਆ ਸੀਗਾ, ਕਿਉਂਕਿ ਜਦੋਂ ਫਲੱਡਸ ਆਏ ਸੀਗੇ, ਉਦੋਂ ਲੋਕਾਂ ਨੇ ਦਾਨ ਬਹੁਤ ਕੀਤਾ। ਐਤਕੀ ਸਾਡੇ ਕੋਲ ਕੰਸਟਰਕਸ਼ਨ ਮਟੀਰੀਅਲ ਦਾ ਦਾਨ ਬਹੁਤ ਆਇਆ, ਜਿਹਦੇ ਕਰਕੇ ਅਸੀਂ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ 30 ਨਵੇਂ ਘਰ ਕੰਸਟਰਕਟ ਕਰ ਪਾ ਰਹੇ ਹਾਂ, ਜਿਹੜੇ ਕਿ ਬਾਰਿਸ਼ਾਂ ਦੇ ਵਿੱਚ ਡੈਮੇਜ ਹੋ ਗਏ ਸੀਗੇ। ਸੋ ਸਾਡੇ ਕੋਲ ਤਕਰੀਬਨ 35 ਤੋਂ 40 ਹਜ਼ਾਰ ਇੱਟ ਆਈ ਹੈ, ਔਰ 1000 ਦੇ ਕਰੀਬ ਸੀਮੈਂਟ ਦੀ ਬੋਰੀ ਆਈ ਹੈ। ਇਹ ਇਦਾਂ ਦਾ ਸਮਾਨ ਆਇਆ ਜਿਹਦੇ ਕਰਕੇ ਸਾਡੇ ਤਕਰੀਬਨ 30 ਨਵੇਂ ਘਰ ਜਿਹੜੇ ਹੈ ਅਸੀਂ Ludhiana ਡਿਸਟ੍ਰਿਕਟ 'ਚ ਬਣਾ ਪਾਵਾਂਗੇ।
ਜੀ, ਸੋ ਕੀ ਲੱਗਦਾ ਹੈ ਕਿ ਇਹ ਉਤਸਵ ਲੋਕਾਂ ਨੂੰ ਕਿੰਨਾ ਕੁ ਪ੍ਰਭਾਵਿਤ ਕਰ ਰਿਹਾ ਹੈ ਦਾਨ ਹੋਰ ਦੇਣ ਦੇ ਲਈ?
ਦੇਖੋ, ਦਾਨ ਕੋਈ ਨਵੀਂ ਚੀਜ਼ ਨਹੀਂ ਹੈ, ਹਰ ਬੰਦਾ ਕਰਨਾ ਚਾਹੁੰਦਾ ਹੈ, ਤੁਸੀਂ ਵੀ ਚਾਹੁੰਦੇ ਹੋ, ਮੈਂ ਵੀ ਚਾਹੁੰਦਾ। ਸਿਰਫ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੇਰਾ ਦਿੱਤਾ ਸਮਾਨ ਜਿਹੜਾ ਹੈ ਉਹ ਸਹੀ ਜਗ੍ਹਾ ਪਹੁੰਚ ਰਿਹਾ ਔਰ ਕਿਸੇ ਦੇ ਕੰਮ ਆ ਰਿਹਾ ਹੈ। ਤੋਂ ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਸਿਰਫ ਇੱਕ ਪਲੇਟਫਾਰਮ ਚਾਹੀਦਾ ਸੀਗਾ, ਉਹ ਅਸੀਂ ਕੋਸ਼ਿਸ਼ ਕਰਕੇ ਕ੍ਰੀਏਟ ਕਰ ਰਹੇ ਹੈਗੇ ਆ ਤੇ ਹੌਲੀ ਹੌਲੀ ਉਹਦੇ ਤੇ ਡੇ ਬਾਈ ਡੇ ਡੋਨਰਸ ਵੱਧਦੇ ਹੀ ਪਏ ਹੈਗੇ।
ਜੀ, ਇਲੈਕਟ੍ਰੋਨਿਕਸ ਜਿਸ ਤਰ੍ਹਾਂ ਹੁੰਦੇ ਨੇ, ਕਿ ਨਵਾਂ ਇਲੈਕਟ੍ਰੋਨਿਕਸ ਦਾ ਸਮਾਨ ਵੀ ਡੋਨੇਟ ਹੋ ਰਿਹਾ ਹੈ?
ਨਹੀਂ, ਸਾਡੇ ਕੋਲ ਨਵੇਂ ਐਤਕੀ ਸਿਰਫ ਇਹ ਆਏ ਹੈ, ਆਪਣਾ ਵਾਟਰ ਪਿਉਰੀਫਾਇਰਸ ਆਏ ਹੈ, 10 ਕੁ ਵਾਟਰ ਪਿਉਰੀਫਾਇਰ। ਅਦਰਵਾਈਜ਼ ਸਾਡੇ ਕੋਲ ਸਮਾਨ ਇਲੈਕਟ੍ਰੋਨਿਕਸ ਜਿਹੜਾ ਯੂਜ਼ਡ ਆਉਂਦਾ, ਮਾਡਲ ਪੁਰਾਣਾ ਹੋ ਗਿਆ ਜਾਂ ਮਾੜਾ ਮੋਟਾ ਕੋਈ ਫਾਲਟ ਆ ਗਿਆ, ਉਹਨੂੰ ਫਿਰ ਅਸੀਂ ਰਿਪੇਅਰ ਕਰਾ ਕੇ ਯੂਜ਼ ਕਰ ਲੈਂਦੇ ਹਾਂ।
ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਵੇਂ ਆਏ ਨੇ, ਸੋ ਇਸ ਤਰ੍ਹਾਂ ਨਵੀਆਂ ਚੀਜ਼ਾਂ ਵੀ ਡੋਨੇਟ ਹੋ ਰਹੀਆਂ ਨੇ?
ਨਵਾਂ ਦੇਖੋ, ਮੈਡੀਸਨ ਸਾਰੀ ਉਹ ਨਵੀਂ ਪਈ ਹੈ, ਤੁਹਾਡੇ ਸਾਹਮਣੇ ਕਾਊਂਟਰ ਲੱਗਿਆ ਹੈ, ਗਰੋਸਰੀ ਸਾਰੀ ਨਵੀਂ ਹੈ, ਸ਼ੂਜ਼ ਦਾ ਕਾਫੀ ਬੰਡਲ ਨਵੇਂ ਆਏ ਹੋਏ ਹੈ, ਕੱਪੜੇ ਵੀ ਨਵੇਂ ਆਉਂਦੇ ਹੈ, ਲੇਕਿਨ ਜ਼ਿਆਦਾਤਰ ਮਟੀਰੀਅਲ ਮੈਜੋਰਿਟੀ ਜਿਹੜਾ ਉਹ ਯੂਜ਼ ਮਟੀਰੀਅਲ ਆਉਂਦਾ ਸਾਡੇ ਕੋਲ।
ਸੋ ਬਿਲਕੁਲ ਅਗਲੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਵਕਤ ਸੇਖੋਂ ਸਾਹਿਬ ਮੌਜੂਦ ਨੇ। ਸੋ ਦੱਸੀਏ ਕਿ ਦਾਨ ਉਤਸਵ ਜੋ ਸਰਕਾਰ ਦੇ ਪ੍ਰਸ਼ਾਸਨ ਦੇ ਜੋ ਕਹਿ ਸਕਦੇ ਆ ਕਿ ਸਾਥ ਦੇ ਨਾਲ ਹੋਰ ਵੀ ਉੱਚੇ ਪੱਧਰ ਤੇ ਮਨਾਇਆ ਜਾ ਰਿਹਾ। ਵੈਸੇ ਤਾਂ ਕਹਿ ਸਕਦੇ ਆ ਕਿ ਇਹ ਉਤਸਵ ਹੈ ਜੋ ਕਿ ਇੱਕ ਨਵੀਂ ਉਚਾਈ ਤੇ ਪਹੁੰਚ ਗਿਆ, ਕਿਉਂਕਿ ਸ਼ੁਰੂਆਤ ਹੋਈ ਸੀਗੀ ਪੁਰਾਣੇ ਮਟੀਰੀਅਲ ਨੂੰ ਕਿ ਯੂਜ਼ਡ ਦੇਣ, ਪਰ ਲੋਕਾਂ ਦਾ ਉਤਸ਼ਾਹ ਔਰ ਕਹਿ ਸਕਦੇ ਆ ਕਿ ਦਾਨੀ ਸੱਜਣਾ ਦਾ ਪਿਆਰ ਇੰਨਾ ਕਿ ਨਵੀਆਂ ਚੀਜ਼ਾਂ ਵੀ ਦੇ ਰਹੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ Ludhiana ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਇਹ ਤੁਹਾਡਾ ਮੀਡੀਆ ਦਾ ਸਾਥ ਤੇ Ludhiana ਵਾਸੀਆਂ ਦਾ ਸਾਥ ਆ ਕਿ ਜਿਹੜਾ ਚੌਥੇ ਸਾਲ ਸਾਡਾ ਇਹ ਦਾਨ ਉਤਸਵ ਇੰਨਾ ਸਕਸੈਸ ਹੋ ਰਿਹਾ, ਲੋਕ ਇੰਨਾ ਦਿਲ ਖੋਲ੍ਹ ਕੇ ਦਾਨ ਕਰ ਰਹੇ ਆ। ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਲੋਕਾਂ ਦਾ ਵਿਸ਼ਵਾਸ, ਲੋਕਾਂ ਨੂੰ ਸਿਟੀ ਨੀਡਸ ਔਰ ਮਿਊਨਿਸਪਲ ਕਾਰਪੋਰੇਸ਼ਨ ਤੇ ਵਿਸ਼ਵਾਸ ਆ ਕਿ ਜੇ ਅਸੀਂ ਇੱਥੇ ਕੁਝ ਡੋਨੇਟ ਕਰਦੇ ਆ ਤਾਂ ਉਹ ਸਹੀ ਜਗ੍ਹਾ ਤੇ ਸਹੀ ਹੱਥਾਂ 'ਚ ਪਹੁੰਚਦਾ ਵਾ। ਜਿਵੇਂ ਸਾਡੀ ਟੈਗਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ, ਉਸ ਟੈਗਲਾਈਨ ਦੇ ਆਧਾਰ ਤੇ ਲੋਕਾਂ ਨੂੰ ਵੀ ਹੁਣ ਸਾਡੇ ਤੇ ਵਿਸ਼ਵਾਸ ਹੋ ਗਿਆ। ਪਲੱਸ ਜਿਹੜਾ ਤੁਸੀਂ ਸਾਡਾ ਸਾਥ ਦਿੱਤਾ, ਮੀਡੀਆ ਨੇ ਸਾਥ ਦਿੱਤਾ, ਸਹੀ ਪਿਕਚਰ ਨੂੰ ਪਹੁੰਚਾਇਆ ਲੋਕਾਂ ਤੱਕ, ਉਸ ਚੀਜ਼ ਨੇ ਬਹੁਤ ਲੋਕਾਂ 'ਚ ਸਾਡਾ ਬਣਾਇਆ ਵਾ ਤੇ ਲੋਕ ਬਹੁਤ ਚੰਗਾ ਦਾਨ ਕਰ ਰਹੇ ਆ। ਹੁਣ ਤਾਂ ਜਿਵੇਂ ਕਹਿ ਲਓ ਤੁਸੀਂ ਜਿੱਦਾਂ ਆਪ ਹੀ ਦੇਖਿਆ ਵਾ ਕਿ ਲੋਕੀ ਪੈਕਡ ਸਮਾਨ ਡੋਨੇਟ ਕਰ ਰਹੇ ਆ। ਸਾਡਾ ਤਾਂ ਵੈਸੇ ਮੋਟਿਵ ਇਹੀ ਹੁੰਦਾ ਕਿ ਜਿਹੜਾ ਤੁਸੀਂ ਘਰ ਦੇ ਵਿੱਚ ਨਹੀਂ ਵਰਤੋਂ 'ਚ ਸਮਾਨ ਲਿਆਂਦੇ, ਤੁਸੀਂ ਸਾਨੂੰ ਉਹ ਦਿਓ। ਪਰ ਲੋਕਾਂ ਦਾ ਪਿਆਰ ਆ ਜਾਂ ਦਾਨ ਕਰਨ ਦੀ ਭਾਵਨਾ ਪੰਜਾਬੀਆਂ 'ਚ ਬਹੁਤ ਆ ਕਿ ਲੋਕ ਨਵੀਆਂ ਚੀਜ਼ਾਂ ਦਾਨ ਕਰ ਰਹੇ ਆ। ਇਹ ਬਹੁਤ ਚੰਗੀ ਚੀਜ਼ ਆ ਔਰ ਉਮੀਦ ਕਰਦੇ ਆ ਕਿ Ludhiana ਵਾਸੀ ਸਾਡਾ ਇਦਾਂ ਹੀ ਸਾਥ ਦਿੰਦੇ ਰਹਿਣ।
ਐਸਾ ਕਿਹੜੀ ਚੀਜ਼ ਹੈ ਜਿਹੜੀ ਵੱਧ ਦਾਨ ਕੀਤੀ ਗਈ ਹੈ, ਦਿਲ ਖੋਲ੍ਹ ਕੇ ਦਾਨ ਕੀਤੀ ਗਈ ਹੈ?
ਦੇਖੋ, ਮੈਂ ਕਿਸੇ ਵੀ ਚੀਜ਼ ਨੂੰ ਮੈਂ ਘੱਟ ਨਹੀਂ ਕਹਿ ਸਕਦਾ। ਕੱਪੜਾ ਬਹੁਤ ਆ, ਠੀਕ ਆ, ਤੁਹਾਡਾ ਗਰੋਸਰੀ ਬਹੁਤ ਆਈ ਆ, ਦਵਾਈਆਂ ਵੀ ਨੇ ਨਵੀਆਂ ਬਹੁਤ ਆ, ORS ਦੇ ਪੈਕਟ ਬਹੁਤ ਆਏ ਨੇ। ਹਰ ਚੀਜ਼ ਮਤਲਬ ਇਲੈਕਟ੍ਰੋਨਿਕ ਵੀ ਆਇਆ ਪੁਰਾਣਾ। ਹੁਣ ਤੁਸੀਂ ਕਈ ਚੀਜ਼ ਪੁਰਾਣੇ ਫੋਨ ਵੀ ਦੇਖ ਸਕਦੇ ਹੋ, ਲੋਕਾਂ ਨੇ ਦਿੱਤੇ ਆ, ਹੀਟਰ ਦਿੱਤੇ, ਰੂਮ ਹੀਟਰ ਦਿੱਤੇ ਆ। ਹੁਣ ਜੇ ਇਹ ਰੂਮ ਹੀਟਰ ਅਸੀਂ ਥੋੜਾ ਬਹੁਤ ਠੀਕ ਕਰਵਾ ਕੇ ਜੇ ਕੁਝ ਨੁਕਸ ਹੋਊਗਾ ਤਾਂ ਇਹ ਜਦੋਂ ਅਸੀਂ ਕਿਸੇ ਬਿਰਧ ਆਸ਼ਰਮ 'ਚ ਦਵਾਂਗੇ ਤਾਂ ਬਜ਼ੁਰਗਾਂ ਨੂੰ ਜਦੋਂ ਸੇਕ ਮਿਲੂਗਾ ਸਰਦੀਆਂ 'ਚ ਤਾਂ ਉਹ ਦੁਆਵਾਂ ਦੇਣਗੇ, ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਦਾਨ ਉਹਨਾਂ ਨੂੰ ਮਿਲਣਗੇ।
ਬਿਲਕੁਲ ਬਿਲਕੁਲ ਲੱਗਦੇ ਜੀ। ਸੋ ਜਿਸ ਤਰ੍ਹਾਂ ਆਪਾਂ ਦੇਖਿਆ ਵਾ ਕਿ ਦਾਨ ਉਤਸਵ ਦੇ ਵਿੱਚ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਵਾ, ਕੀ ਲੱਗਦਾ ਹੈ ਕਿ ਦਾਨ ਉਤਸਵ ਹੁਣ Ludhiana, Punjab ਜਾਂ ਫਿਰ ਇਸ ਤੋਂ ਹੋਰ ਵੀ ਉੱਚੇ ਪੱਧਰ ਤੇ ਜਾਵੇਗਾ?
ਬਿਲਕੁਲ, ਇਹ ਸਾਡੇ ਕਪਤਾਨ ਸਾਹਿਬ ਮਨੀਤ ਦੀਵਾਨ ਜੀ, ਇਹਨਾਂ ਦੀ ਸੋਚ ਸੀ, ਇਹਨਾਂ ਦੀ ਸੋਚ ਨੂੰ ਫਲ ਲੱਗਦਾ ਪਿਆ ਵਾ ਕਿ ਕਾਰਪੋਰੇਸ਼ਨ ਦੇ ਸਾਥ ਦੇ ਨਾਲ ਬਹੁਤ ਵਧੀਆ ਚੱਲ ਰਿਹਾ। ਪਿਛਲੇ ਸਾਲ ਵੀ ਅਸੀਂ ਲੁਧਿਆਣੇ ਤੋਂ ਬਾਅਦ 6 ਜ਼ਿਲ੍ਹਿਆਂ 'ਚ ਕੀਤਾ ਸੀ, ਐਤਕੀ ਵੀ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਅੱਗੇ ਅਗਲੇ ਸਾਲ ਨੂੰ ਹੋਰ ਵੱਡੇ ਵੱਡੇ ਲੈਵਲ ਤੇ ਹੋਊਗਾ ਇਹ।
ਜੀ ਸਰ, ਕਿੰਨੇ ਕੁ ਵਲੰਟੀਅਰ ਲੱਗ ਜਾਂਦੇ ਨੇ? ਕਿਉਂਕਿ ਤਸਵੀਰ ਹੈ ਜੋ ਦੇਖ ਰਹੇ ਹਾਂ ਇਹ ਬਹੁਤ ਵੱਡੇ ਪੱਧਰ ਤੇ ਹੈ ਤੇ ਵਰਕ ਵੀ ਬਹੁਤ ਟੀਮ ਵਰਕ ਜ਼ਿਆਦਾ ਲੱਗਦਾ ਹੋਣਾ।
ਬਿਲਕੁਲ, ਸਾਡੀ ਮਾਰਸ਼ਲ ਏਡ ਦੀ ਟੀਮ, ਦਸਵੰਧ ਦੀ ਟੀਮ, ਸਿਟੀ ਨੀਡਸ, ਹੋਰ NGO ਸਾਡੇ ਨਾਲ ਮਿਲ ਕੇ ਕਰਦੇ ਆ। ਐਡਾ ਵੱਡਾ ਜੇ ਸਮਝ ਲਓ ਮੇਲਾ ਕਰਨਾ ਤਾਂ ਫਿਰ ਮੇਲਾ ਤਾਂ ਮੇਲਾ ਹੀ ਆ ਜੀ, ਮੇਲੇ ਤੇ ਤਾਂ ਫਿਰ ਲੱਗਦਾ ਹੀ ਆ।
ਜੀ। ਸੋ ਸਰ, ਲਾਸਟ ਮੈਸੇਜ ਕੀ ਦੇਣਾ ਚਾਹੋਗੇ ਦਾਨ ਨੂੰ ਲੈ ਕੇ?
ਸਿਰਫ ਇਹੀ ਕਹਿਣਾ ਚਾਹਾਂਗੇ Ludhiana ਵਾਸੀਆਂ ਨੂੰ ਕਿ ਗੁਰਦੁਆਰੇ ਮੰਦਰਾਂ ਦੇ ਵਿੱਚ ਪੈਸੇ ਦੇਣ ਨਾਲੋਂ ਕਿਸੇ ਸਿੱਧੇ ਗਰੀਬ ਦੀ ਮਦਦ ਕਰੋ। ਗੁਰਬਾਣੀ 'ਚ ਵੀ ਲਿਖਿਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਿੱਧਾ ਦਾਨ ਕਰੋ, ਚਾਹੇ ਪੁਰਾਣੀ ਚੀਜ਼ ਆ, ਲੇਕਿਨ ਕਿਸੇ ਗਰੀਬ ਨੂੰ ਦੇ ਦਿਓ। ਹਾਂ, ਜਿਹੜੇ ਚੌਂਕਾਂ 'ਚ ਖੜ ਕੇ ਭੀਖ ਮੰਗਦੇ ਆ, ਕੰਮ ਕਰਨ ਜੋਗੇ ਆ, ਉਹਨਾਂ ਨੂੰ ਡੋਨੇਟ ਕਰਨਾ ਬੰਦ ਕਰ ਦਿਓ, ਉਹਨਾਂ ਨੂੰ ਫੀਡ ਕਰਨਾ ਬੰਦ ਕਰ ਦਿਓ, ਜ਼ਰੂਰਤਮੰਦ ਨੂੰ ਦਿਓ। ਬਹੁਤ ਜ਼ਰੂਰਤਮੰਦ ਨੇ। ਹੁਣ ਅਸੀਂ ਸਿਟੀ ਨੀਡਸ ਦੇ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਘਰਾਂ ਦੀਆਂ ਛੱਤਾਂ ਡਿੱਗ ਪਈਆਂ, 32 ਮਕਾਨ ਅਸੀਂ ਉਹ ਵੀ ਬਣਾ ਰਹੇ ਹਾਂ। ਤੁਸੀਂ ਕਿਸੇ ਗੁਰਦੁਆਰੇ ਮੰਦਿਰ 'ਚ ਦਾਨ ਕਰਨ ਦੀ ਬਜਾਏ ਉਹੋ ਜਿਹੇ ਕਿਸੇ ਘਰ ਦੀ ਛੱਤ ਬਣਾ ਦਿਓ ਤਾਂ ਉਹ ਬੰਦਾ ਸਾਰੀ ਉਮਰ ਦੁਆਵਾਂ ਦਿੰਦਾ। ਇਦਾਂ ਥੋੜਾ ਜਿਹਾ ਟਾਈਮ ਲਾ ਕੇ ਸਹੀ ਪਲੇਟਫਾਰਮ ਤੇ ਸਹੀ ਜਗ੍ਹਾ ਤੇ ਦਾਨ ਕਰੋ।
ਜੀ ਸਰ, ਇੱਕ ਸਵਾਲ ਵਿੱਚ ਰਹਿ ਗਿਆ ਸੀਗਾ ਹੜ੍ਹਾਂ ਨੂੰ ਲੈ ਕੇ। Punjab ਦੇ ਵਿੱਚ ਕਾਫੀ ਮਾਰ ਪਈ ਸੀ, ਬੜਾ ਔਖਾ ਟਾਈਮ ਸੀ Punjab ਤੇ, ਕੀ ਦਾਨ ਉਤਸਵ ਹੜ੍ਹਾਂ ਦੇ ਨਾਲ ਵੀ ਜੋ ਲੋਕ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਹੈਲਪ ਕਰ ਰਿਹਾ ਹੈ?
ਬਿਲਕੁਲ, ਸਾਡੇ ਕੋਲ ਜਿੰਨਾ ਕੁ ਜੇ ਵਿੰਟਰ ਕਲੋਥਸ ਆਣਗੇ, ਉਹ ਅਸੀਂ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ।
ਸੋ ਬਿਲਕੁਲ ਘੜੀਆਂ ਔਰ ਇਲੈਕਟ੍ਰੋਨਿਕਸ ਵੀ ਜੋ ਦਾਨ ਬਹੁਤ ਜ਼ਿਆਦਾ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਤਸਵੀਰਾਂ ਨੇ ਜੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਘੜੀਆਂ ਨੇ ਜੋ ਸ਼ਾਇਦ ਯੂਜ਼ ਕੀਤੀਆਂ ਹੋਈਆਂ ਸੀ ਔਰ ਹੁਣ ਜ਼ਰੂਰਤ ਦੇ ਵਿੱਚ ਨਹੀਂ ਸੀ, ਉਸ ਨੂੰ ਰਿਪੇਅਰ ਕਰਕੇ, ਠੀਕ ਕਰਾ ਕੇ ਜੋ ਕਿ ਡੋਨੇਟ ਕੀਤਾ ਗਿਆ। ਔਰ ਕੈਮਰਾ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਕੈਮਰੇ, ਜੋ ਮੋਬਾਈਲ ਫੋਨਸ ਵੀ ਦੇਖ ਸਕਦੇ ਹੋ ਕਿ ਡੋਨੇਟ ਕੀਤੇ ਗਏ ਨੇ। ਔਰ ਕਹਿ ਸਕਦੇ ਹਾਂ ਕਿ ਜ਼ਰੂਰਤ ਦਾ ਹਰ ਇੱਕ ਸਮਾਨ ਜੋ ਕਿ ਰਿਪੇਅਰ ਹੋ ਸਕਦਾ ਹੈ, ਠੀਕ ਹੋ ਸਕਦਾ ਹੈ, ਉਸ ਨੂੰ ਡੋਨੇਟ ਕੀਤਾ ਗਿਆ ਵਾ। ਲੈਪਟਾਪ ਦਿੱਤੇ ਗਏ ਨੇ, ਹਰ ਇੱਕ ਚੀਜ਼ ਜੋ ਸ਼ਾਇਦ ਜ਼ਰੂਰਤ ਦੇ ਵਿੱਚ ਆ ਸਕਦੀ ਹੈ, ਜੇ ਕਿਸੇ ਦੇ ਕਹਿ ਸਕਦੇ ਹਾਂ ਕਿ ਚਿਹਰੇ ਦੇ ਉੱਤੇ ਖੁਸ਼ੀਆਂ ਜੋ ਵਧਾ ਸਕਦੀ ਹੈ। ਟਾਰਚ ਹੋ ਗਈਆਂ ਨੇ ਔਰ ਬੁੱਕਸ ਦੇਖ ਸਕਦੇ ਹੋ ਕਿ ਵਿੱਦਿਆ ਦਾ ਵੀ ਦਾਨ ਇਸ ਦੌਰਾਨ ਕੀਤਾ ਗਿਆ ਹੈ। ਸਟੇਸ਼ਨਰੀ ਹੈ, ਨਵੀਂ ਸਟੇਸ਼ਨਰੀ ਜੋ ਕਿ ਬਹੁਤ ਜ਼ਿਆਦਾ ਦੇਖ ਸਕਦੇ ਹੋ ਕਿ ਡੋਨੇਟ ਕੀਤੀ ਗਈ ਹੈ। ਔਰ ਇਹ ਤਸਵੀਰਾਂ ਨੇ ਜਿਸ ਨੇ ਜੋ ਇਹ ਬਿਆਨ ਕੀਤਾ ਹੈ ਕਿ ਦਾਨ ਦੇਣ ਦੇ ਵਿੱਚ Punjabi ਨੇ ਕਦੀ ਵੀ ਪਿੱਛੇ ਨਹੀਂ ਰਹਿ ਸਕਦੇ। ਉਹਨੂੰ ਵਾਟਰ ਬੋਟਲਸ ਦੇਖ ਸਕਦੇ ਹੋ ਕਿ ਜੋ ਸਕੂਲੀ ਬੱਚੇ ਨੇ, ਜੋ ਬੱਚੇ ਸ਼ਾਇਦ ਇਹਨਾਂ ਚੀਜ਼ਾਂ ਨੂੰ ਅਫੋਰਡ ਨਹੀਂ ਕਰ ਸਕਦੇ, ਜਿਨ੍ਹਾਂ ਲਈ ਇਹ ਚੀਜ਼ਾਂ ਬਹੁਤ ਜ਼ਿਆਦਾ ਕੋਸਟਲੀ ਹੋ ਸਕਦੀਆਂ ਨੇ, ਉਹਨਾਂ ਦੇ ਲਈ ਕਹਿ ਸਕਦੇ ਹਾਂ ਕਿ ਇਹ ਬਹੁਤ ਫਾਇਦੇਮੰਦ ਹੋ ਸਕਦੇ ਨੇ। ਇਹਨਾਂ ਨੂੰ ਦੁਬਾਰਾ ਤੋਂ ਕਹਿ ਸਕਦੇ ਹਾਂ ਕਿ ਥੋੜਾ ਰਿਪੇਅਰ ਕਰਕੇ, ਥੋੜਾ ਚੰਗੇ ਤਰੀਕੇ ਨਾਲ ਇਸ ਨੂੰ ਹੋਰ ਸਾਫ਼ ਕਰਕੇ ਔਰ ਇਸ ਦੀ ਪੂਰੀ ਚੀਜ਼ ਨੂੰ ਨਵਾਂ ਵੀ ਬਣਾ ਕੇ ਜੋ ਕਿ ਅੱਗੇ ਭੇਜਿਆ ਜਾਂਦਾ ਵਾ। ਸੋ ਇਹ ਤਸਵੀਰਾਂ ਨੇ ਜੋ ਇਹ ਬਿਆਨ ਕਰਦੀਆਂ ਨੇ ਕਿ ਦਾਨ ਹੈ ਕਿਸੇ ਵੀ ਚੀਜ਼ ਦਾ ਕੀਤਾ ਜਾ ਸਕਦਾ ਵਾ ਔਰ ਇਹ ਦਾਨ ਹੈ ਜੋ ਇੱਕ ਵਿਅਕਤੀ ਦੇ ਸ਼ਾਇਦ ਯੂਜ਼ ਦੀ ਚੀਜ਼ ਨਹੀਂ ਹੁੰਦੀ, ਪਰ ਦੂਸਰੇ ਵਿਅਕਤੀ ਦੇ ਲਈ ਇਹ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਖੁਸ਼ੀ ਦਾ ਕਾਰਨ ਬਣ ਜਾਂਦੀ ਹੈ। ਔਰ ਇਹ ਗਰੋਸਰੀ ਦੇਖ ਸਕਦੇ ਹੋ ਕਿ ਦਾਨੀ ਸੱਜਣਾ ਦੇ ਵੱਲੋਂ ਇਹ ਗਰੋਸਰੀ ਜੋ ਕਿ ਪੈਕਡ ਨਵੀਂ ਜੋ ਡੋਨੇਟ ਕੀਤੀ ਗਈ ਹੈ। ਔਰ ਇੰਨਾ ਹੀ ਨਹੀਂ ਹੈ, ਜੋ ਰਾਸ਼ਨ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਇਹ ਰਾਸ਼ਨ ਹੈ ਜੋ ਦਾਨੀ ਸੱਜਣਾ ਦੇ ਵੱਲੋਂ ਡੋਨੇਟ ਕੀਤਾ ਗਿਆ। ਔਰ ਇਹ ਮਹੀਨਾ ਪਹਿਲਾਂ ਹੀ ਇਸ ਦੀ ਸ਼ੁਰੂਆਤ ਹੋ ਗਈ ਸੀਗੀ ਔਰ ਇਹ ਸਮਾਨ ਹੈ ਜੋ ਦਾਨੀ ਸੱਜਣਾ ਦੇ ਵੱਲੋਂ ਡੋਨੇਟ ਕੀਤਾ ਗਿਆ ਵਾ। ਖਾਣ ਪੀਣ ਦੀਆਂ ਚੀਜ਼ਾਂ ਨੇ, ਜਿਸ ਦੇ ਵਿੱਚ ਘਰ ਦਾ ਸਮਾਨ, ਕਰੋਕਰੀ, ਗਰੋਸਰੀ, ਟੌਇਜ਼ ਔਰ ਕੱਪੜੇ ਦੇਖ ਸਕਦੇ ਹੋ। ਔਰ ਕੱਪੜੇ ਦੇਖੋਗੇ ਤੇ ਜੋ ਕੱਪੜੇ ਸ਼ਾਇਦ ਕਿਸੇ ਦੇ ਛੋਟੇ ਹੋ ਜਾਂਦੇ ਨੇ, ਵਰਤੋਂ ਦੇ ਵਿੱਚ ਨਹੀਂ ਆਉਂਦੇ, ਪਰ ਕਿਸੇ ਦੇ ਲਈ ਉਹ ਕੱਪੜੇ ਨੇ ਜੋ ਖੁਸ਼ੀ ਦਾ ਕਾਰਨ ਬਣਦੇ ਨੇ, ਉਹਨਾਂ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਂਦੇ ਨੇ। ਇਹ ਕੱਪੜੇ ਜੋ ਕਿ ਕਿਸੇ ਦੇ ਲਈ ਇੱਕ ਨਵਾਂ ਖੁਸ਼ੀਆਂ ਲਿਆ ਸਕਦੇ ਨੇ। ਸੌਫਟ ਟੌਇਜ਼ ਵੀ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਅਵੇਲੇਬਲ ਨੇ। ਸੋ ਇਹ ਤਸਵੀਰਾਂ ਜੋ ਕਿ Ludhiana ਦੇ ਵਿੱਚ ਇੰਡੋਰ ਸਟੇਡੀਅਮ ਦੇ ਵਿੱਚ ਜੋ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇਹ ਜੋ ਇਹ Daan Utsav ਹੈ, ਪੂਰਾ ਮਹੀਨਾ ਪਹਿਲਾਂ ਹੀ ਇਸ ਦੀ ਸ਼ੁਰੂਆਤ ਹੋ ਗਈ ਸੀ ਔਰ ਲਗਾਤਾਰ ਪੂਰੇ ਮਹੀਨੇ ਦਾਨੀ ਸੱਜਣਾ ਦੇ ਵੱਲੋਂ ਲਗਾਤਾਰ ਚੀਜ਼ਾਂ ਦਾਨ ਕੀਤੀਆਂ ਗਈਆਂ ਨੇ। ਕੰਸਟਰਕਸ਼ਨ ਮਟੀਰੀਅਲ ਦਾਨ ਕੀਤਾ ਗਿਆ ਹੈ, ਗਰੋਸਰੀ ਦਾਨ ਕੀਤੀ ਗਈ ਹੈ, ਕਰੋਕਰੀ, ਟੌਇਜ਼, ਕੱਪੜੇ, ਇਲੈਕਟ੍ਰੋਨਿਕਸ, ਮੋਬਾਈਲ ਫੋਨ, ਨਵੇਂ ਚੀਜ਼ਾਂ, ਪੁਰਾਣੀਆਂ ਚੀਜ਼ਾਂ, ਕੁਝ ਚੀਜ਼ਾਂ ਅਜਿਹੀਆਂ ਜਿਹੜੀਆਂ ਜਲਦੀ ਰਿਪੇਅਰ ਹੋ ਸਕਦੀਆਂ ਨੇ, ਕੁਝ ਚੀਜ਼ਾਂ ਅਜਿਹੀਆਂ ਜੋ ਕਿ ਬਿਲਕੁਲ ਨਵੀਆਂ ਨਕੋਰ ਨੇ, ਸ਼ਾਇਦ ਘੱਟ ਵਰਤੋਂ 'ਚ। ਇਹ ਚੀਜ਼ਾਂ ਨੇ ਜਦ ਉਹਨਾਂ ਲੋਕਾਂ ਤੱਕ ਪਹੁੰਚਣਗੇ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ, ਤੇ ਉਹਨਾਂ ਦੇ ਚਿਹਰੇ ਦੇ ਉੱਤੇ ਇੱਕ ਮੁਸਕਾਨ ਲੈ ਕੇ ਆਉਣਗੀਆਂ, ਉਹਨਾਂ ਨੂੰ ਇੱਕ ਨਵੀਂ ਖੁਸ਼ੀ ਦੇਣਗੀਆਂ। ਸੋ ਤੁਸੀਂ ਵੀ ਵੱਧ ਚੜ੍ਹ ਕੇ ਇਸ ਉਤਸਵ ਦੇ ਵਿੱਚ ਹਿੱਸਾ ਲੈ ਸਕਦੇ ਹੋ। ਹਰ ਸਾਲ ਇਹ ਉਤਸਵ ਹੈ ਜੋ ਕਿ ਕੀਤਾ ਜਾਂਦਾ ਵਾ ਔਰ ਸਿਰਫ Ludhiana 'ਚ ਹੀ ਨਹੀਂ, ਹੁਣ ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ Daan Utsav ਹੈ ਜੋ ਕਿ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ।